ਡ੍ਰੇਨ ਉੱਪਰੋਂ ਨਜਾਇਜ਼ ਕਬਜ਼ੇ ਛੁਡਵਾਉਣ ਦਾ ਮਸਲਾ ਹੁਣ ਪ੍ਰਸ਼ਾਸਨ ਦੀ ਗਲੇ ਦੀ ਹੱਡੀ ਬਣ ਚੁੱਕਾ ਹੈ, ਕਿਉਂਕਿ ਇਸ ਮਸਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪਹਿਲਾਂ ਹੀ ਆਹਮੋ ਸਾਹਮਣੇ ਨੇ। ਉਹਨਾਂ ਵਿੱਚੋਂ ਇੱਕ ਜਥੇਬੰਦੀ ਨੇ ਹੁਣ ਐਸਡੀਐਮ ਸਮਰਾਲਾ ਨੂੰ ਜਲੀਲ ਕਰਨ ਦੇ ਦੋਸ਼ ਹੇਠ ਆਪਣੇ ਨਿਸ਼ਾਨੇ ਤੇ ਲੈ ਲਿਆ ਹੈ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂਆਂ ਵੱਲੋਂ ਕਿਸੇ ਗੱਲ ਤੇ ਆਪਣਾ ਗੁੱਸਾ ਜ਼ਾਹਰ ਕਰਦਿਆਂ ਐਸਡੀਐਮ ਦਫ਼ਤਰ ਸਮਰਾਲਾ ਦੇ ਸਾਹਮਣੇ ਧਰਨਾ ਲਗਾ ਦਿੱਤਾ। ਇਸ ਧਰਨੇ ਦੀ ਅਗਵਾਈ ਕਰਦਿਆਂ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਪਰਮਿੰਦਰ ਸਿੰਘ ਪਾਲ ਮਾਜਰਾ ਨੇ ਦੋਸ਼ ਲਾਇਆ ਕਿ ਕੱਲ੍ਹ ਹੋਈ ਮੀਟਿੰਗ ਵਿੱਚ ਐਸਡੀਐਮ ਸਮਰਾਲਾ ਵੱਲੋਂ ਸਾਡੇ ਆਗੂਆਂ ਨੂੰ ਸੌ ਸੌ ਰੁਪਏ ਵਾਲੀ ਗੱਲ ਆਖ ਕੇ ਜਲੀਲ ਕੀਤਾ ਹੈ। ਉਹਨਾਂ ਆਪਣੀ ਜਥੇਬੰਦੀ ਵੱਲੋਂ ਪ੍ਰਸ਼ਾਸਨ ਨੂੰ ਅਲਟੀਮੇਟਮ ਜਾਰੀ ਕਰਦਿਆਂ ਕਿਹਾ ਕਿ ਜੇਕਰ ਐਸਡੀਐਮ ਵੱਲੋਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਉਹਨਾਂ ਦੇ ਦਫ਼ਤਰ ਅੱਗੇ ਪੱਕੇ ਤੌਰ ਤੇ ਧਰਨਾ ਲਾਇਆ ਜਾਵੇਗਾ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਜਿਹੜਾ ਇਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਐਸਡੀਐਮ ਦਫ਼ਤਰ ਮੂਹਰੇ, ਕਿੱਥੇ ਕੀਤਾ ਜਾ ਰਿਹਾ, ਕਿਉਂ ਕਾਰਨ ਬਣਿਆ ਹੈ?
ਇਹ ਅਸੀਂ ਐਸਡੀਐਮ ਦਫ਼ਤਰ ਦੇ ਮੂਹਰੇ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹ ਸਾਡਾ ਸੰਕੇਤਕ ਰੋਸ ਮੁਜ਼ਾਹਰਾ, ਇਸ ਤੋਂ ਬਾਅਦ ਬੜੇ ਮੁਜ਼ਾਹਰੇ ਵੀ ਕਰਾਂਗੇ। ਅੱਜ ਸਾਡੀਆਂ ਦੋ ਮੇਨ ਮੰਗਾਂ ਲੈ ਕੇ ਅਸੀਂ ਇੱਥੇ ਆਏ ਹਾਂ। ਪਹਿਲੀ ਸਾਡੀ ਜਿਹੜੀ ਮੰਗ ਆ, ਜਿਹੜਾ ਐਸਡੀਐਮ ਸਮਰਾਲਾ ਇਹਨੇ ਇੱਕ ਨਾ ਸਾਡੇ ਹੁਣ ਤੋਂ ਸੱਤ ਦਿਨ ਪਹਿਲਾਂ ਇੱਥੇ ਸੇਮ ਨਾਲਾ ਸ਼ੁਰੂ ਹੋਇਆ ਸੀ ਪੱਟਣਾ। ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉੱਥੇ ਜਾ ਕੇ ਕੁਝ ਸਵਾਲ ਰੱਖੇ, ਪ੍ਰਸ਼ਾਸਨ ਨੂੰ ਪੁੱਛਿਆ ਵੀ ਜਦ ਇਹ ਤੁਸੀਂ ਡਰੇਨ ਕੱਢਦੇ ਹੋ ਤਾਂ ਇਹਦਾ ਪਾਣੀ ਦਾ ਇੰਤਜ਼ਾਮ ਕੀ ਹੋਊਗਾ, ਇਹਦਾ ਲੋਕਾਂ ਦਾ ਲੰਘਣ ਦਾ ਇੰਤਜ਼ਾਮ ਕੀ ਹੋਊਗਾ, ਸੜਕਾਂ ਦਾ ਜਿੱਥੇ ਤੁਸੀਂ ਪੁਲੀਆਂ ਬਣਾਉਂਦੇ ਉਹਦਾ ਕੀ ਇੰਤਜ਼ਾਮ ਆ। ਉਹਦਾ ਉਹਨਾਂ ਨੇ ਉਦੋਂ ਕੋਈ ਜਵਾਬ ਨਹੀਂ ਦਿੱਤਾ। ਬੁੱਧਵਾਰ ਦੀ ਸੋਮਵਾਰ ਦੀ ਮੀਟਿੰਗ ਰੱਖ ਲਈ, ਸ਼ਾਇਦ ਅਸੀਂ ਕਿਹਾ ਤਿੰਨ ਵਜੇ ਉਦੋਂ ਐਸਡੀਐਮ ਸਾਹਿਬ ਜਵਾਬ ਦੇਣਗੇ ਕੋਈ, ਪਰ ਜਿਹੜਾ ਐਸਡੀਐਮ ਨੇ ਜਵਾਬ ਦਿੱਤਾ ਉਹਦੇ ਰੋਸ ਵਜੋਂ ਅੱਜ ਅਸੀਂ ਇਹ ਧਰਨਾ ਲਾ ਰਹੇ ਹਾਂ। ਇਹਨੇ ਆ ਕੇ ਸਾਡੇ ਨਾਲ ਟਿੱਚਰਾਂ ਕੀਤੀਆਂ, ਸਾਡੇ ਨਾਲ ਬਦਸਲੂਕੀ ਕੀਤੀ, ਜਥੇਬੰਦੀ ਦੇ ਸਾਡੇ ਖਿਲਾਫ ਇਹ ਵੱਧ ਘੱਟ ਬੋਲਿਆ। ਸੋ ਅਸੀਂ ਜਦ ਤੱਕ ਇਹ ਐਸਡੀਐਮ ਜਨਤਕ ਤੌਰ ਤੇ ਮਾਫੀ ਨਹੀਂ ਮੰਗਦਾ ਉਦੋਂ ਤੱਕ ਤਿੰਨ ਦਿਨ ਦਾ ਅਸੀਂ ਇਹਨੂੰ ਟਾਈਮ ਦੇਵਾਂਗੇ। ਸੋਮਵਾਰ ਤੋਂ ਪੱਕਾ ਇੱਥੇ ਰੋਜ਼ ਧਰਨਾ ਲਾਵਾਂਗੇ, ਟ੍ਰੈਫਿਕਾਂ ਵੀ ਰੋਕਾਂਗੇ, ਸਭ ਕੁਝ ਕਰਾਂਗੇ। ਇਹਨੇ ਸਾਨੂੰ ਸੌ ਸੌ ਰੁਪਈਆ ਦੀ ਗੱਲ ਕੀਤੀ, ਤੁਸੀਂ ਸੌ ਸੌ ਰੁਪਈਆ ਦੂਜਿਆਂ ਨੂੰ ਕਹਿੰਦਾ ਇਕੱਠਾ ਕਰਕੇ ਇਹਨਾਂ ਨੂੰ ਦੇ ਦਿਓ। ਇਹਨੂੰ ਪੁੱਛੋ ਵੀ ਇਹ ਸੌ ਸੌ ਰੁਪਈਆ ਦੇਣ ਵਾਲਾ ਸਾਨੂੰ ਕੌਣ ਹੁੰਦਾ, ਜਾਂ ਅਸੀਂ ਸੌ ਸੌ ਰੁਪਈਆ ਲੈਣ ਵਾਲੇ ਬੰਦੇ ਲੱਗਦੇ ਨੇ ਇਹਨੂੰ? ਇਹਨੂੰ ਮੌਜੂਦ ਬੰਦਿਆਂ ਨਾਲ ਪਤਾ ਨਹੀਂ ਗੱਲ ਕਿਵੇਂ ਕਰਨੀ ਹੈ, ਹੁਣ ਤੱਕ ਨੌਕਰੀ ਇਹਨੇ ਕਿਵੇਂ ਕਰ ਲਈ ਸਾਨੂੰ ਇਹ ਨਹੀਂ ਪਤਾ। ਸੋ ਜਦ ਤੱਕ ਜਨਤਕ ਤੌਰ ਤੇ ਮਾਫੀ ਨਹੀਂ ਮੰਗਦਾ, ਸਭ ਤੋਂ ਬੜਾ ਮੁੱਦਾ ਸਾਡਾ ਅੱਜ ਇਹ ਆ, ਜਦ ਤੱਕ ਜਨਤਕ ਤੌਰ ਤੇ ਮਾਫੀ ਨਹੀਂ ਮੰਗਦਾ ਓਨਾ ਚਿਰ ਤੱਕ ਅਸੀਂ ਇਹਦਾ ਖਹਿੜਾ ਨਹੀਂ ਛੱਡਾਂਗੇ। ਇਹਨੂੰ ਜਿਹੜੀ ਇਹਦੀ ਅਕਲ ਆ ਉਹ ਬਿਲਕੁਲ ਇਹਨੂੰ ਇਹ ਲੱਗਦਾ ਹੰਕਾਰ ਆ ਵੀ ਮੇਰੇ ਤੋਂ ਉੱਪਰ ਕਾਨੂੰਨ ਤੋਂ ਮੈਂ ਉੱਪਰ ਆ, ਇਹਨੂੰ ਕਾਨੂੰਨ ਦੇ ਦਾਇਰੇ 'ਚ ਲਿਆਵਾਂਗੇ, ਕਾਨੂੰਨ 'ਚ ਰਹਿ ਕੇ ਬੋਲਣਾ ਸਿਖਾਵਾਂਗੇ, ਜਥੇਬੰਦੀਆਂ ਨਾਲ ਕਿਵੇਂ ਗੱਲ ਕਰੀਦੀ ਆ, ਮੌਜੂਦ ਬੰਦਿਆਂ ਦੇ ਨਾਲ ਕਿਵੇਂ ਗੱਲ ਕਰੀਦੀ ਆ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਫਤਿਹ ਸਾਂਝੀ ਕਰਦਾ। ਵਾਹਿਗੁਰੂ।
ਡਰੇਨ ਦੀ ਗੱਲ ਕਰੀਏ ਤਾਂ ਡਰੇਨ ਦਾ ਜਿਹੜਾ ਕੰਮ ਆ ਉਹ ਸੋਮਵਾਰ ਨੂੰ ਮੀਟਿੰਗ ਤੋਂ ਬਾਅਦ ਸ਼ੁਰੂ ਕਰ ਦਿੱਤਾ ਗਿਆ ਸੀਗਾ, ਹੁਣ ਕੀ ਹਾਲਾਤ ਨੇ?
ਸੋਮਵਾਰ ਜਦ ਸ਼ਾਮ ਨੂੰ ਇਹਨਾਂ ਨੇ ਕਿਹਾ ਸੀ ਕੰਮ ਸ਼ੁਰੂ ਹੋਊਗਾ, ਅਸੀਂ ਸ਼ਾਮ ਨੂੰ ਡੀਸੀ ਸਾਹਿਬ ਦੇ ਘਰ ਚਲੇ ਗਏ, ਪਰ ਡੀਸੀ ਸਾਹਿਬ ਦਾ ਬਿਹੇਵੀਅਰ ਦੇਖ ਕੇ ਅਸੀਂ ਵੀਹ ਬੰਦੇ ਰਾਤ ਨੂੰ ਉਹਨਾਂ ਦੇ ਅੱਠ ਸਾਢੇ ਅੱਠ ਵਜੇ ਘਰ ਗਏ। ਜੋ ਉਹਨਾਂ ਦਾ ਬਿਹੇਵੀਅਰ ਦੇਖ ਕੇ ਸਾਨੂੰ ਲੱਗਿਆ ਵੀ ਅਫਸਰ ਇਹੋ ਜਿਹੇ ਹੋਣੇ ਚਾਹੀਦੇ ਨੇ ਵਿੱਚ ਕੋ- ਅ- ਸ- ਜਦੋਂ ਉਹਨਾਂ ਨੂੰ ਬੇਸ਼ੱਕ ਸਾਡੇ ਕੋਲ ਕੋਈ ਪਹਿਲਾਂ ਮੈਸੇਜ ਨਹੀਂ ਦਿੱਤਾ ਹੋਇਆ ਸੀ, ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮਾੜਾ ਮੋਟਾ ਮੈਸੇਜ ਲਾਇਆ, ਉਹਨਾਂ ਨੇ ਆਪਣੇ ਬੰਦੇ ਭੇਜ ਕੇ ਸਾਡਾ ਸਾਨੂੰ ਪਾਣੀ ਚਾਹ ਪਾਣੀ ਵੀ ਪਿਲਾਇਆ ਤੇ ਨਾਲ ਦੀ ਨਾਲ ਸਾਨੂੰ ਇਹ ਵੀ ਡਰੇਨ ਦਾ ਕੰਮ ਬੰਦ ਕਰਨ ਦੇ ਵੀ ਹੁਕਮ ਕੀਤੇ। ਸੋ ਉਹਨਾਂ ਨੇ ਦੂਜੇ ਦਿਨ ਡਿਊਟੀ ਲਾਈ ਵੀ ਏਡੀਸੀ ਆ ਕੇ ਮੌਕਾ ਦੇਖੂਗਾ। ਜਿਹੜਾ ਏਡੀਸੀ ਮੌਕਾ ਦੇਖ ਕੇ ਗਿਆ, ਅਸੀਂ ਉਹਦੀ ਫੁੱਲ ਤਾਰੀਫ ਕਰਦੇ ਹਾਂ, ਫੈਸਲਾ ਕੋਈ ਹੋਵੇ, ਪਰ ਜਿਹੜੇ ਤਰੀਕੇ ਨਾਲ ਉਹਨੇ ਸਾਡੀ ਗੱਲ ਸੁਣੀ, ਸਾਨੂੰ ਨਹੀਂ ਪਤਾ ਦਬਾਅ 'ਚੋਂ ਕਿਸੇ ਦਾ ਗਲਤ ਫੈਸਲਾ ਕੋਈ ਲਿਖ ਦੇਵੇ, ਜਿਹੜੇ ਤਰੀਕੇ ਨਾਲ ਸਾਡੇ ਨਾਲ ਵਰਤਾਅ ਕੀਤਾ ਜਾਂ ਗੱਲ ਸੁਣੀ ਉਹ ਪੂਰਾ ਵਧੀਆ ਸੀ। ਜਿਹੜਾ ਉਹਨਾਂ ਫੈਸਲਾ ਲਿਖਣਾ ਜੇ ਕਿਸੇ ਦਬਾਅ 'ਚ ਹੋ ਸਕਦਾ ਵੀ ਕਿਹੋ ਜਿਹਾ ਲਿਖਾਉਂਦਾ ਕੋਈ, ਪਰ ਜਿਹੜਾ ਇਸ ਬੰਦੇ ਦੀ ਗੱਲਬਾਤ ਸੀ ਉਹ ਅੱਜ ਤੱਕ ਅਸ- ਮੇਰਾ ਛੱਬੀ ਸਤਾਈ ਸਾਲ ਮੈਨੂੰ ਜਥੇਬੰਦੀ 'ਚ ਕੰਮ ਕਰਦੇ ਨੂੰ ਹੋ ਗਏ, ਹਰੇਕ ਤੋਂ ਮੀਟਿੰਗਾਂ ਹੋਈ, ਕੋਈ ਅਫਸਰ ਅੱਜ ਤਾਈਂ ਇਹੋ ਜਿਹਾ ਸਾਡੇ ਨਾਲ ਮਿਸਬਿਹੇਵ ਨਹੀਂ ਕੀਤਾ ਜਿਹੜਾ ਇਹਨੇ ਸਾਡੇ ਨਾਲ ਕੀਤਾ। ਸਭ ਤੋਂ ਬੜਾ ਮੁੱਦਾ ਹੁਣ ਸਾਡਾ ਨਾ ਉਹਦੇ ਨਾਲ ਨਾਲ ਇਹ ਤੋਂ ਜਦ ਅਸੀਂ ਕਾਗਜ਼ ਮੰਗੇ ਵੀ ਸਾਨੂੰ ਕਾਗਜ਼ ਦੇ ਦੱਸੋ ਵੀ ਤੁਸੀਂ ਕਿਹੜੇ ਆਰਡਰਾਂ ਨਾਲ ਪੱਟਦੇ ਆ, ਕਹਿੰਦਾ ਕਾਗਜ਼ ਕਾਹਦਾ, ਮੈਂ ਮੇਰੀ ਜ਼ਮੀਨ ਮੈਂ ਪੱਟਤੀ। ਇਹ ਡਿਕਟੇਟਰ ਬਣ ਗਿਆ, ਇਹਨੂੰ ਪਤਾ ਨਹੀਂ ਇਹ ਇਹ ਨੌਕਰ, ਇਹਨੂੰ ਸਾਰੇ ਕਾਗਜ਼ ਜਿਹੜੇ ਲੋਕ ਮੰਗਣਗੇ ਦੇਣੇ ਪੈਣਗੇ। ਇਹ ਇਹ ਡਿਕਟੇਟਰ ਵਾਲੀ ਇਹਨੇ ਗੱਲ ਕੀਤੀ ਆ, ਇਹਦਾ ਸਬਕ ਇਹਨੂੰ ਸਿਖਾਵਾਂਗੇ।
ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਧਰਨਾ ਧਰਨਾ ਲਾਇਆ, ਕੀ ਕਾਰਨ ਬਣਿਆ?
ਧਰਨਾ ਲਾਇਆ ਜੀ, ਅੱਜ ਅਸੀਂ ਇੱਕ ਡਰੇਨ ਪੱਟ ਰਹੇ ਸੀ, ਉਹਨੂੰ ਰੋਕਣ ਬਾਰੇ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਸੀ ਵੀ ਇਹ ਫਰ ਜਿਹੜੀ ਫੰਡਾਂ ਦੀ ਦੁਰਵਰਤੋਂ ਹੋ ਰਹੀ ਆ, ਫਜ਼ੂਲ ਹੋ ਰਿਹਾ, ਵੀ ਇਹਦਾ ਕੋਈ ਉਹ ਨਹੀਂ ਹੋਣਾ ਇੱਧਰ। ਉਹਦੇ ਕਰਕੇ ਅਸੀਂ ਐਸਡੀਐਮ ਸਾਹਿਬ ਨੇ ਮੀਟਿੰਗ ਰੱਖੀ, ਅਸੀਂ ਤਿੰਨ ਵਜੇ ਉੱਥੇ ਮਿਲਣ ਗਏ, ਉਹਨਾਂ ਨੇ ਸਾਡਾ ਕੋਈ ਪੱਖ ਨਹੀਂ ਸੁਣਿਆ। ਉੱਥੇ ਦੂਜੇ ਬੰਦਿਆਂ ਨੂੰ ਪਹਿਲਾਂ ਹੀ ਬਿਠਾ ਕੇ ਗੱਲ ਕਰੀ ਹੋਈ ਸੀ, ਸਾਡੇ ਨਾਲ ਜਾਣੀ ਮਿਸਬਿਹੇਵ ਕਰਿਆ। ਉਹਨਾਂ ਨੂੰ ਕਹਿੰਦਾ ਇਹਨਾਂ ਨੂੰ ਇਕੱਠੇ ਕਰਕੇ ਸੌ ਸੌ ਰੁਪਈਆ ਦੇ ਦਿਓ, ਕਹਿੰਦਾ ਇਹ ਘਰ ਬਹਿ ਜਾਣਗੇ, ਤੇ ਮਿੱਟੀ ਇਹਨਾਂ ਦੀ ਲੈ ਜਿਓ, ਐਂ ਕਰ ਲਿਓ, ਆਹ ਕਰ ਲਿਓ। ਜਾਣੀ ਇਹ ਗੱਲਾਂ ਕੋਈ ਪ੍ਰਸ਼ਾਸਨ ਦੀਆਂ ਨਹੀਂ ਹੁੰਦੀਆਂ। ਫਿਰ ਉਹ ਬੋਲਦੇ ਨੇ ਜੇ ਨਹੀਂ ਠੀਕ ਹੋਊ ਤਾਂ ਛੇ ਮਹੀਨੇ ਨੂੰ ਮੈਂ ਭਰਾ ਦੂੰਗਾ। ਕੀ ਇਹ ਸਰਕਾਰੀ ਫੰਡਾਂ ਦੀ ਦੁਰਵਰਤੋਂ ਨਹੀਂ ਹੋ ਰਹੀ ਜਾਂ ਕੋਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਹੁੰਦਾ ਕਿ ਐਸਡੀ ਸਾਹਿਬ ਦੇ ਹੱਥ 'ਚ ਆ ਇਹ ਜੋ ਕੁਛ ਉਹਨੇ ਕਰਨਾ ਕਰੇ, ਭਰਾਤੀ ਜਾਂ ਪੱਟ ਲਈ, ਪੈਸਾ ਇੰਨਾ ਬਰਬਾਦੀ ਕਰਤੀ। ਹਾਲਾਂਕਿ ਇਹ ਡਰੇਨ ਦਾ ਪਾਣੀ ਜਿਹੜਾ ਊੜਨੇ ਵਾਲੇ ਉਹ ਵੀ ਸਾਡੇ ਭਾਈ ਨੇ, ਉਹਨਾਂ ਦਾ ਨੁਕਸਾਨ ਹੁੰਦਾ ਅਸੀਂ ਮੰਨਦੇ ਹਾਂ। ਰੌਲਾ ਤਾਂ ਜਿਹੜੀ ਸੜਕ ਮਾਛੀਵਾੜਾ ਗੜੀ ਉਹ ਉੱਚੀ ਆ, ਉਹਦੇ ਥੱਲੇ ਜੀ ਇਹ ਕਰ ਨਹੀਂ ਰਹੇ। ਅਰੇ ਉੱਥੇ ਡਰੇਨ ਬਣੀ ਸੀ ਲੰਘਣ ਨੂੰ ਪਾਣੀ ਸੈਫਨ ਆ ਗੜੀ ਬਣਿਆ ਹੋਇਆ, ਉਹਨੂੰ ਚਾਲੂ ਕਰਨ। ਜੇ ਕੋਈ ਉੱਥੇ ਪ੍ਰੋਬਲਮ ਆਉਂਦੀ ਉੱਥੇ ਨਵਾਂ ਬਣਾ ਦੇਣ, ਪਿੱਛੇ ਬਣਾਇਆ ਹੀ ਆ ਇਹਨਾਂ ਨੇ, ਜਿਹੜਾ ਪਿੱਛੇ ਚਮਕੌਰ ਸਾਹਿਬ ਤੋਂ ਪਿੱਛੇ ਬਣਾਇਆ ਇੱਕ ਕੀੜੀ ਬੱਸੀ ਕੋਲ, ਉਹ ਵੀ ਬਣਾਇਆ। ਅੱਗੇ ਵੀ ਨਹਿਰ 'ਚ ਪਾਣੀ ਪੈਂਦਾ, ਇੱਥੇ ਤਾਂ ਐਨ ਭੱਜ ਕੇ ਪੈਂਦਾ। ਇੱਥੇ ਹੋ ਹੱਲ ਹੋ ਸਕਦਾ, ਕਰੋੜਾਂ ਰੁਪਈਆ ਲਾਉਣ ਨਾਲੋਂ ਇੱਥੇ ਲੱਖ ਰੁਪਈਏ ਦੇ ਵਿੱਚ ਸਾਰਾ ਕੁਝ ਹੱਲ ਹੋ ਸਕਦਾ। ਅਸੀਂ ਜਾਣੀ ਅੱਜ ਇਹ ਐਸਡੀਐਮ ਸਾਹਿਬ ਦੀ ਜਿਹੜੀ ਬੋਲੀ ਤੀ ਭਾਸ਼ਾ ਉਹਦੇ ਖਿਲਾਫ ਲਾਇਆ। ਇਹਨਾਂ ਨੂੰ ਅੱਜ ਬਾਹਰ ਨਿਕਲਦੇ ਨੇ, ਆਪਣੀ ਮਾਫੀ ਮੰਗਣ, ਨਹੀਂ ਸਾਡਾ ਦੋ ਚਾਰ ਦਿਨ ਤੋਂ ਬਾਅਦ ਅਸੀਂ ਮੌਕਾ ਦਿੰਦੇ ਹਾਂ ਇਹਨਾਂ ਨੂੰ, ਉਸ ਤੋਂ ਬਾਅਦ ਅਸੀਂ ਇੱਥੇ ਅਣਮਿੱਥੇ ਲਈ ਸਾਰੀਆਂ ਜਥੇਬੰਦੀਆਂ ਇੱਥੇ ਇਕੱਠੇ ਹੋ ਧਰਨਾ ਲਾਵਾਂਗੇ।
ਦੂਜੇ ਪਾਸੇ ਪ੍ਰਸ਼ਾਸਨ ਦੇ ਫੈਸਲੇ ਦਾ ਸਮਰਥਨ ਕਰਨ ਵਾਲੀ ਜਥੇਬੰਦੀ ਭਾਕਿਊ ਕਾਦੀਆਂ ਤੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਦੀ ਅਗਵਾਈ ਵਿੱਚ ਖੰਨੇ ਤੋਂ ਨਵਾਂ ਸ਼ਹਿਰ ਨੂੰ ਜਾਂਦੀ ਸੜਕ ਉੱਪਰ ਧਰਨਾ ਲਗਾਇਆ ਹੋਇਆ ਹੈ। ਉਹਨਾਂ ਕਿਹਾ ਕਿ ਗੜੀ ਤਰਖਾਣਾ ਦੀ ਮਿਣਤੀ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਦੋ ਨਜਾਇਜ਼ ਕਬਜ਼ੇ ਹਨ ਜਿਨ੍ਹਾਂ ਨੂੰ ਹਟਾਇਆ ਜਾਵੇ ਅਤੇ ਬਰਸਾਤ ਦੇ ਆਉਣ ਤੋਂ ਪਹਿਲਾਂ ਲੱਗਦੇ ਭਰਥਲਾ ਬਾਲ ਮਾਜਰਾ ਦੀ ਨਿਸ਼ਾਨਦੇਹੀ ਕਰਵਾ ਕੇ ਕੰਮ ਸ਼ੁਰੂ ਕੀਤਾ ਜਾਵੇ।
ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ। ਇਹ ਅਸੀਂ ਜਿਹੜਾ ਜੀ ਖੰਨੇ ਤੋਂ ਨਵਾਂ ਸ਼ਹਿਰ ਨੂੰ ਰੋਡ ਜਾਂਦਾ, ਉਹਦੇ ਉੱਤੇ ਲਵਾਇਆ ਵਾ। ਇਹਦਾ ਸਾਡਾ ਮੁੱਖ ਕਾਰਨ ਇਹ ਆ ਵੀ ਯਾਨੀ ਕਿ ਜਿਹੜੀ ਗੜੀ ਤਰਖਾਣਾ ਦੀ ਇਹਦੀ ਮਿਣਤੀ ਹੋ ਗਈ ਸੀ ਤੇ ਇਹਦੀ ਪਟਾਈ ਵੀ ਸ਼ੁਰੂ ਹੋ ਗਈ ਆ। ਇਹ ਤੇ ਇੱਕ ਤਾਂ ਦੋ ਤਿੰਨ ਨਜਾਇਜ਼ ਕਬਜ਼ੇ ਨੇ ਜਿਹੜੇ ਮਕਾਨਾਂ ਦੇ, ਉਹਨਾਂ ਦਾ ਕੇਸ ਵੀ ਪੰਚਾਇਤ ਜਿਹੜੀ ਆਪਣਾ ਬੀਡੀਓਪੀ ਵਿਭਾਗ ਆ ਉਹ ਜਿੱਤ ਚੁੱਕੇ ਨੇ। ਅਸੀਂ ਕਹਿੰਦੇ ਵੀ ਬਰਸਾਤ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਢਾਹ ਕੇ ਇਹਨਾਂ ਨੂੰ ਕਬਜ਼ਿਆਂ ਨੂੰ ਦੂਰ ਕੀਤਾ ਜਾਵੇ। ਦੂਜਾ ਵੀ ਜਿਹੜੇ ਅੱਗੇ ਦੇ ਪਿੰਡ ਨੇ ਜਿਵੇਂ ਭਰਥਲਾ, ਪਾਲ ਮਾਜਰਾ, ਉਹਨਾਂ ਦੀ ਵੀ ਨਿਸ਼ਾਨਦੇਹੀ ਕਰਾ ਕੇ ਉਹਨਾਂ ਦਾ ਕੰਮ ਵੀ ਜਲਦ ਤੋਂ ਜਲਦ ਸਰਕਾਰ ਵੱਧ ਜੇਬੀਸੀ ਲਾ ਕੇ ਉਹਨਾਂ ਨੂੰ ਪਟਾ ਕੇ ਚਾਲੂ ਕਰਾਇਆ ਜਾਵੇ।
ਆਸ਼ਵਾਸਨ ਦਿੱਤਾ ਗਿਆ ਸੀਗਾ ਵੀ
ਜਿਹੜੀ ਸੋਮਵਾਰ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਤਾਂ ਫੈਸਲਾ ਲਿਆ ਗਿਆ ਸੀ ਕਿ ਕੰਮ ਸ਼ੁਰੂ ਕੀਤਾ ਜਾਵੇਗਾ, ਬਈ ਕੀ ਕਾਰਨ ਬਣਿਆ?
ਦੇਖੋ, ਪ੍ਰਸ਼ਾਸਨ ਨੇ ਉੱਤਰ ਭਰੋਸਾ ਦਿੱਤਾ ਸੀਗਾ, ਪਰ ਕੱਲ ਕੋਈ ਮਿਣਤੀ ਨਹੀਂ ਹੋਈ, ਇਸ ਕਰਕੇ ਸਾਨੂੰ ਮਜਬੂਰੀ ਬਸ ਇੱਥੇ ਬੈਠਣਾ ਪਿਆ ਵਾ ਤੇ ਜਿੰਨਾ ਤੱਕ ਹੁਣ ਸਾਡਾ ਉਹ ਨਹੀਂ ਕੰਮ ਚਾਲੂ ਕਰਦੇ, ਸਾਨੂੰ ਇੱਥੇ ਬੈਠਣਾ ਪੈਣਾ।
ਰੋਡ ਜਾਮ ਆ ਜੀ?
ਰੋਡ ਜਾਮ ਆ, ਬੰਦ ਆ, ਅਸੀਂ ਦਸ ਵਜੇ ਤੇ ਇੱਥੇ ਬੈਠੇ।
ਅਧਿਕਾਰੀ ਨਾਲ ਗੱਲ ਨਹੀਂ ਕੀਤੀ ਕਿਸੇ ਨਾਲ?
ਅਸੀਂ ਉਹਨਾਂ ਨੂੰ ਮੈਸੇਜ ਪਹੁੰਚਾਤਾ ਸੀ ਵੀ ਸਾਡੀ ਆਹ ਮੰਗਾਂ ਨੇ ਵੀ ਤੁਸੀਂ ਇਹਨੂੰ ਜਲਦ ਤੋਂ ਜਲਦ ਪੂਰਾ ਕਰੋ, ਕਿਉਂਕਿ ਜਿਹੜੀ ਇਹ ਨਜਾਇਜ਼ ਕਬਜ਼ੇ ਵੀ ਇਹਨਾਂ ਦਾ ਜਿਹੜਾ ਕੇਸ ਵੀ ਆ ਬੀਡੀਪੀ ਜਿਹੜਾ ਵਿਭਾਗ ਆ, ਪੰਚਾਇਤ ਵਿਭਾਗ ਜਿੱਤੇ ਹੋਏ ਨੇ ਇਹਨਾਂ ਨੂੰ, ਕਿਉਂਕਿ ਜਿੱਥੋਂ ਟ੍ਰੇਨ ਸ਼ੁਰੂ ਹੁੰਦੀ ਆ ਇੱਥੋਂ ਪਟਾਈ ਗੱਭਿਓਂ ਰਹਿੰਦੀ ਆ ਜਿਹੜੀ ਇੱਕ ਡੇਢ ਕਿੱਲਾ, ਇਹ ਵੀ ਪੂਰੀ ਕਰਾਈ ਜਾਵੇ ਤੇ ਜਿਹੜਾ ਪਾਲ ਮਾਜਰਾ ਭਰਥਲਾ ਪਿੰਡਾਂ ਦੀ ਰਹਿੰਦੀ ਆ ਨਿਸ਼ਾਨਦੇਹੀ, ਉਹ ਨਾਲ ਹੁੰਦੀ ਇੱਕ ਨਿਸ਼ਾਨਦੇਹੀ ਕਰਾ ਕੇ ਮਸ਼ੀਨਾਂ ਲਾਈਆਂ ਜਾਣ।
ਐਸਡੀਐਮ ਸਮਰਾਲਾ ਵੱਲੋਂ ਤਾਂ ਹੁਕਮ ਕੀਤਾ ਗਿਆ ਸੀ ਉਹਨੂੰ ਜਲਦ ਤੋਂ ਅੱਜ ਅੱਜ ਹੀ ਕੰਮ ਸ਼ੁਰੂ ਕੀਤਾ ਜਾਵੇ।
ਦੇਖੋ ਜੀ, ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਵੀ ਕੀ ਰੁਕਾਵਟ ਆ ਰਹੀ ਆ, ਵੀ ਲੋਕ ਕੋਈ ਮੂਹਰੇ ਕੁਝ ਬੰਦੇ ਅੜਿੱਕਾ ਲਾ ਰਹੇ ਨੇ ਵੀ ਉਹਨਾਂ ਕਰਕੇ ਆ, ਉਹਨਾਂ ਦੇ ਦਬਾਅ ਹੇਠ ਪ੍ਰਸ਼ਾਸਨ ਨੂੰ ਏਕਣ ਕਰਨਾ ਪੈ ਰਿਹਾ। ਵੀ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਜਿਹੜੀ ਜਿੰਨੀ ਵੀ ਆਵਾਮ ਆ, ਲੋਕ ਨੇ, ਲੋਕ ਪੀੜਤ ਨੇ ਆ, ਪੱਚੀ ਤੀਹ ਪਿੰਡਾਂ ਦਾ ਪਾਣੀ ਸਾਡੇ ਆਉਂਦਾ, ਡੁੱਬਦੇ ਆ ਅਸੀਂ, ਵੀ ਇਹਨੂੰ ਡ੍ਰੇਨ ਨੂੰ ਜਲਦ ਤੋਂ ਜਲਦ ਬਾਰਿਸ਼ ਤੋਂ ਪਹਿਲਾਂ ਚਾਲੂ ਕੀਤਾ ਜਾਵੇ। ਦੇਖੋ ਜੀ, ਜੇ ਮੈਂ ਉੱਥੇ ਹੀ ਬੈਠਾ ਸੀ ਇਸ ਸਮੇਂ, ਐਡੀਐਮ ਜਿਹੜੇ ਉਹਨਾਂ ਨੇ ਗੱਲ ਜਿਹੜੀ ਕਰੀ ਸੀਗੀ, ਉਹ ਵਿੱਚ ਗੱਲ ਆਈ ਸੀਗੀ ਜਥੇਬੰਦੀ ਵੱਲੋਂ, ਲੱਖੋਵਾਲ ਵੱਲੋਂ, ਵੀ ਸਾਡੇ ਧਾਨ ਖਰਾਬ ਹੁੰਦੇ ਨੇ।
ਤੁਸੀਂ ਵੀ ਕੋਲ ਹੋਵੋਗੇ ਮੀਟਿੰਗ 'ਚ?
ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਹੀ ਸੀਗੀ ਵੀ ਧਾਨ ਜਿਹੜੇ ਅਸੀਂ ਜਿਹੜੀ ਪਟਾਈ ਕਰ ਰਹੇ ਹਾਂ ਬਾਈ ਫੁੱਟ, ਉਹ ਅਸੀਂ ਆਪਣੀ ਜਿਹੜੀ ਸਰਕਾਰ ਦੀ ਜਗ੍ਹਾ ਉਹਦੇ ਵਿੱਚ ਕਰ ਰਹੇ ਹਾਂ, ਬਈ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ, ਪਰ ਜੇ ਤੁਸੀਂ ਫਿਰ ਵੀ ਕਹਿੰਦੇ ਹੋ ਵੀ ਜਿਹੜੇ ਪਿੰਡ ਡੁੱਬ ਰਹੇ ਨੇ ਕਿਸਾਨ ਪਿੰਡ ਜਿਵੇਂ ਗੜੀ ਤਰਖਾਣਾ, ਊਰਨਾ, ਬਈ ਉਹਨਾਂ ਦੇ ਕਿਸਾਨਾਂ ਨੂੰ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਸੌ ਸੌ ਰੁਪਈਆ ਪਿੰਡ ਤੋਂ ਇਕੱਠਾ ਕਰਕੇ ਘਰ ਮਗਰ, ਜਿਵੇਂ ਘਰ ਮਗਰ ਸੌ ਰੁਪਈਆ ਇਕੱਠਾ ਕਰਕੇ ਵੀ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਜੇ ਕਹਿੰਦੇ ਨੇ ਤਾਂ ਉਹਨਾਂ ਨੂੰ ਇਕੱਠਾ ਕਰਕੇ ਤੁਸੀਂ ਮੁਆਵਜ਼ਾ ਦੇ ਦਿਓ। ਇੰਨੀ ਗੱਲ ਉਹਨਾਂ ਨੇ ਕਹੀ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕੁਲਦੀਪ ਸਿੰਘ ਆ ਜੀ।
ਕੁਲਦੀਪ ਜੀ, ਕਿਹੜਾ ਪਿੰਡ ਆ ਤੇ ਜਿਹੜਾ ਇਹ ਧਰਨਾ ਲੱਗਿਆ ਗਿਆ, ਡਰੇਨ ਤੁਹਾਡੇ ਮੁਤਾਬਕ ਹੈ ਜਿਹੜੀ ਕਿਵੇਂ ਹੋਣੀ ਚਾਹੀਦੀ ਹੈ? ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ, ਪਿੰਡ ਗੜੀ ਤਰਖਾਣਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਕਾਦੀਆਂ। ਜਿਹੜੀ ਇਹ ਡਰੇਨ ਦਾ ਮਸਲਾ ਜੀ, ਇਹ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਕਾਦੀਆਂ ਜਥੇਬੰਦੀ ਸੱਤ ਅੱਠ ਸਾਲ ਤੋਂ ਲਗਾਤਾਰ ਲੋਕਾਂ ਦੇ ਨਾਲ ਲੱਗ ਕੇ ਇਹਦੇ ਤੇ ਕੰਮ ਕਰ ਰਹੀ ਆ ਵੀ ਇਹ ਡਰੇਨ ਨਿਕਲਣੀ ਚਾਹੀਦੀ ਆ। ਜਿਹੜੇ ਲੋਕਾਂ ਨੇ ਦੱਬੀ ਹੋਈ ਆ, ਉਹ ਸਿਰਫ ਉਹੀ ਲੋਕ ਰੋਕ ਰਹੇ ਨੇ, ਹੋਰ ਇਹਨਾਂ ਨਾਲ ਕੋਈ ਨਹੀਂ ਹੈਗਾ।
ਇਹ ਗਾਹਾਂ ਵਾਲੇ ਪਿੰਡ ਕਹਿੰਦੇ ਨੇ ਵੀ ਨੁਕਸਾਨ ਹੋਊਗਾ, ਨੁਕਸਾਨ ਹੋਊ ਜੀ ਇਹਦਾ ਜੇ ਖੁੱਲੂ ਚੱਲੂ ਇਹ?
ਨੁਕਸਾਨ ਜੇ ਤਾਂ ਜੇ ਡਰੇਨ ਚੱਲਦੀ ਆ ਫਿਰ ਕਿਸੇ ਨੂੰ ਨੁਕਸਾਨ ਨਹੀਂ ਹੋਣਾ। ਜਿਹੜਾ ਅੱਜ ਪਾਣੀ ਆਉਂਦਾ ਜੇ ਜੇ ਮੰਨ ਲਓ ਡਰੇਨ 'ਚ ਪੈ ਕੇ ਚੱਲਦਾ, ਇਹਨਾਂ ਕਿਸੇ ਨੇ ਇਹਦਾ ਪ੍ਰੋਪਰ ਸਹੀ ਚੱਲੂਗਾ ਸਮਾਂ, ਤੇ ਜਿਹੜੇ ਆਹ ਏਰੀਆ 'ਚ ਡੁੱਬਦਾ ਏ ਇਹਦੀ ਬਚਤ ਹੋਊਗੀ ਜੀ।
ਐਸਡੀਐਮ ਰਜਨੀਸ਼ ਅਰੋੜਾ ਨੇ ਆਪਣਾ ਪੱਖ ਪੇਸ਼ ਕਰਦਿਆਂ ਕਿਹਾ ਕਿ ਇਸ ਮਾਮਲੇ ਨਾਲ ਜੁੜੇ ਪਿੰਡ ਭਰਥਲਾ ਦੇ ਇੱਕ ਨੰਬਰਦਾਰ, ਜੋ ਕਿ ਸਰਕਾਰੀ ਜ਼ਮੀਨ ਦਾ ਰਖਵਾਲਾ ਹੋਣਾ ਚਾਹੀਦਾ, ਪਰ ਉਸਨੇ ਖੁਦ ਹੀ ਇਸ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਨਹੀਂ ਬੋਲਿਆ। ਉਹਨਾਂ ਨਾਲ ਇਹ ਵੀ ਕਿਹਾ ਕਿ ਸੰਬੰਧਿਤ ਨੰਬਰਦਾਰ ਉੱਪਰ ਵਿਭਾਗੀ ਕਾਰਵਾਈ ਹੋਣ ਜਾ ਰਹੀ ਹੈ।
ਮੀਟਿੰਗ ਕੀਤੀ ਗਈ ਸੀ। ਤੁਸੀਂ ਜਾਣਦੇ ਹੋ, ਦੋ ਜਥੇਬੰਦੀਆਂ, ਇੱਕ ਚਾਹੁੰਦੀ ਸੀ ਵੀ ਇਹ ਜਿਹੜੀ ਨਹਿਰ ਦੀ ਖਲਾਈ ਹੋਵੇ ਜਿੱਥੋਂ ਦਰਿਆ ਸਰਕਾਰੀ ਜ਼ਮੀਨ ਹੈਗੀ ਹੈ, ਤਾਂ ਕਿ ਜਿਹੜਾ ਪਾਣੀ ਹੈ ਉਹ ਆਸਾਨੀ ਨਾਲ ਲੰਘ ਸਕੇ, ਤੇ ਪਿਛਲੇ ਦਸ ਬਾਰਾਂ ਪਿੰਡ 'ਚ ਜਿਨ੍ਹਾਂ ਨੂੰ ਹਰ ਵਾਰੀ ਹੜ੍ਹ ਦੀ ਮਾਰ ਝੱਲਣੀ ਪੈਂਦੀ ਹੈ, ਉਹ ਮਾਰ ਨਾ ਝੱਲਣੀ ਪਵੇ। ਇੱਕ ਜਥੇਬੰਦੀ ਦੂਜੀ ਹੈਗੀ ਹੈ ਜਿਹੜੀ ਲੱਖੋਵਾਲ ਗਰੁੱਪ ਹੈ, ਉਹ ਕਹਿੰਦਾ ਵੀ ਇਹਦੀ ਖਲਾਈ ਡੀਸਿਲਟਿੰਗ ਨਾ ਕੀਤੀ ਜਾਵੇ। ਕਾਰਨ ਕੁਛ ਇੱਕ ਬੰਦੇ ਐਸੇ ਨੇ ਜਿਨ੍ਹਾਂ ਨੇ ਉਸ ਨਹਿਰੀ ਜ਼ਮੀਨ ਦੇ ਉੱਤੇ, ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਪਿਛਲੇ ਲੰਬੇ ਸਮੇਂ ਤੋਂ ਕਬਜ਼ਾ ਕੀਤਾ ਹੋਇਆ। ਹੁਣ ਜਿਹੜੀ ਆਪਾਂ ਪਰਸੋਂ ਜਾਂ ਚੌਥ ਮੀਟਿੰਗ ਕੀਤੀ ਸੀ, ਉਹਦੇ ਵਿੱਚ ਤੁਸੀਂ ਵੀ ਸੀਗੇ। ਮੈਂ ਤੁਹਾਨੂੰ ਸਵਾਲ ਪੁੱਛਦਾ ਵਾਂ, ਕੀ ਕੋਈ ਇਹਦੇ ਵਿੱਚ ਅਜਿਹੀ ਸ਼ਬਦਾਵਲੀ ਮੇਰੇ ਵੱਲੋਂ ਜਾਂ ਕਿਸੇ ਹੋਰ ਮੇਰੇ ਤਹਿਸੀਲਦਾਰ ਵੱਲੋਂ ਜਾਂ ਵਰਤੀ ਗਈ ਸੀ ਜਿੱਥੇ ਕਿਸੇ ਨੂੰ ਇਤਰਾਜ਼ਯੋਗ ਹੋਵੇ? ਰਿਕਾਰਡਿੰਗ ਹੋ ਰਹੀ, ਆਵਾਜ਼ ਤੁਹਾਡੇ ਵੀ ਜਾ ਰਹੀ ਹੈ, ਜਵਾਬ ਹਾਂ ਕਿ ਨਾ, ਤੁਹਾਨੂੰ ਪੁੱਛਣਾ, ਦੱਸੋ ਸੀਗੀ ਕੋਈ?
ਸਰ, ਇੱਕ ਉਹਨਾਂ ਨੇ ਇਹੀ ਮੁੱਦਾ ਚੱਕਿਆ ਵੀ ਜਿਹੜੀ ਸੌ ਰੁਪਏ ਵਾਲੀ ਗੱਲ ਆ।
ਮੈਂ ਉਹੀ ਬੇਨਤੀ ਕਰ ਰਿਹਾ ਵਾਂ, ਤੁਸੀਂ ਉਸ ਮੀਟਿੰਗ ਦੇ ਵਿੱਚ ਹਿੱਸਾ ਸੀਗੇ, ਕੀ ਉਹ ਜੀ ਮੇਰੇ ਵੱਲੋਂ ਕੋਈ ਸ਼ਬਦਾਵਲੀ ਵਰਤੀ ਗਈ, ਹਾਂ ਕਿ ਨਾ?
ਹਾਂਜੀ, ਸੀਗੇ ਜੀ, ਸੀਗੇ।
ਤਾਂ
ਨਹੀਂ ਜੀ, ਪਰ ਫਿਰ ਵੀ ਇਹ ਕਲੀਅਰ ਕਰ ਦਿਓ ਜਿਹੜੇ ਉਹ ਸੌ ਰੁਪਏ ਵਾਲਾ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ।
ਹਾਂ, ਮੈਂ ਹੁਣ ਹੁਣ ਕਿਉਂਕਿ ਤੁਸੀਂ ਜਵਾਬ ਦੇ ਦਿੱਤਾ ਵੇ, ਐਜ਼ ਏ ਮਤਲਬ ਕਹਿ ਲਓ ਮੇਰੇ ਗਵਾਹ ਹੀ ਬਣ ਗਏ ਹੋ, ਪਰ ਮੈਂ ਫਿਰ ਵੀ ਦੱਸ ਪਬਲਿਕ ਨੂੰ ਵੀ ਕਲੀਅਰ ਕਰਨਾ ਚਾਹੁੰਦਾ ਵਾਂ ਉਸ ਦਿਨ ਮੀਟਿੰਗ ਦੇ ਵਿੱਚ ਹਿੱਸਾ ਕੀ ਹੋਇਆ ਸੀ।
ਹਾਂਜੀ।
ਭਰਥਲਾ ਜ਼ਮੀਨ ਦਾ ਇੱਕ ਸਾਡੇ ਨੰਬਰਦਾਰ, ਜਿਹੜਾ ਕਿ ਸਰਕਾਰੀ ਜ਼ਮੀਨ ਦੇ ਕਸਟੋਡੀਅਨ ਹੋਣਾ ਚਾਹੀਦੇ ਨੇ, ਉਲਟਾ ਉਹਨਾਂ ਨੇ ਹੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਉਹ ਖੜੇ ਹੋਏ ਤੇ ਉਹਨਾਂ ਨੇ ਕਿਹਾ, ਜੀ ਵੇਖੋ ਜੀ, ਜੇ ਇਹ ਹੁਣ ਇਸ ਸਟੇਜ ਦੇ ਤੇ ਤੁਸੀਂ ਕਬਜ਼ਾ ਲੈਂਦੇ ਹੋ ਜਾਂ ਉਹਨੂੰ ਡੀਸਿਲਟਿੰਗ ਕਰਦੇ ਹੋ, ਅਸੀਂ ਉਹ ਤੇ ਝੋਨਾ ਲਾਇਆ ਵੇ, ਜਿਹੜਾ ਝੋਨਾ ਲੱਗਾ ਵੇ ਉਹਦਾ ਸਾਡਾ ਜਿਹੜਾ ਜਿਵੇਂ ਜਿਹੜਾ ਲਾਣ ਦਾ ਖਰਚਾ ਆਇਆ ਵੇ ਉਹਦਾ ਨੁਕਸਾਨ ਹੋਏਗਾ, ਉਹ ਭਰਪਾਈ ਕੌਣ ਕਰੇਗਾ? ਸਰਕਾਰ ਤਾਂ ਪੈਸੇ ਦੇਗੀ ਨਹੀਂ ਸਾਨੂੰ। ਹਾਲਾਂਕਿ ਸਰਕਾਰੀ ਜ਼ਮੀਨ ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਝੋਨਾ ਲਾ ਰਹੇ ਨੇ। ਉਹ ਮੈਨੂੰ ਇਰੀਗੇਸ਼ਨ ਵਾਲੇ ਕਹਿੰਦੇ ਨੇ ਵੱਖਰੇ ਤੌਰ ਤੇ ਆਪਣਾ ਪੀਪੀ ਐਕਟ ਲਈ ਕੇਸ ਫਾਈਲ ਕਰਨਗੇ ਵੀ ਉਹ ਜਿਹੜਾ ਪੈਸਾ ਇਹਨਾਂ ਨੇ ਝੋਨਾ ਲਾ ਕੇ ਕਮਾਇਆ ਉਹਦੀ ਰਿਕਵਰੀ ਕਰਨੀ ਆ, ਬਟਾਈ ਦਾ ਹਿੱਸਾ ਲੈਣਾ ਵੇ। ਉਹ ਇੱਕ ਅਲੱਗ ਮੁੱਦਾ ਵੀ ਡਿਪਾਰਟਮੈਂਟ ਆਪਣੇ ਵੱਖਰੇ ਤੌਰ ਤੇ ਕਰ ਰਿਹਾ ਵੇ, ਜਿਨ੍ਹਾਂ ਜਿਨ੍ਹਾਂ ਨੇ ਇਲੀਗਲ ਪੋਜੈਸ਼ਨ ਕੀਤੇ ਹੋਏ ਨੇ। ਦੂਜੀ ਗੱਲ, ਜਿਹੜੇ ਨੰਬਰਦਾਰ ਸਾਹਿਬ ਨੇ ਕਿਹਾ ਵੇ ਵੀ ਸਾਡੀ ਭਰਪਾਈ ਕੌਣ ਕਰੇਗਾ, ਇੱਕ ਨੰਬਰਦਾਰ ਹੋ ਕੇ ਸਰਕਾਰੀ ਜ਼ਮੀਨ ਦਾ ਕਸਟੋਡੀਅਨ ਕੋ ਜਿਹਨੇ ਕਬਜ਼ਾ ਕੀਤਾ ਹੋਵੇ ਉਹਦੀ ਇੱਕ ਕਾਰਵਾਈ ਵੱਖਰੀ ਕਰ ਰਿਹਾ। ਉਹ ਤੇ ਕਸਟੋਡੀਅਨ ਹੈ, ਉਹਨੇ ਤੇ ਸਰਕਾਰੀ ਜ਼ਮੀਨ ਬਚਾਣੀ ਹੈ, ਨਾ ਕਿ ਭਰਥਲੇ ਦੇ ਨੰਬਰਦਾਰ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਆਪ ਕੀਤਾ ਹੋਇਆ। ਉਹ ਵੀ ਇੱਕ ਵੱਖਰੀ ਤੌਰ ਤੇ ਕਾਰਵਾਈ ਸੀ ਚੱਲ ਰਹੀ ਹੈ, ਜੋ ਆਦੇਸ਼ ਆਏ ਨੇ ਸਰਕਾਰ ਵੱਲੋਂ ਕਰ ਰਹੇ ਆ। ਤੀਜਾ, ਜਦੋਂ ਇਸ ਗੱਲ ਦਾ ਜਵਾਬ ਦਿੱਤਾ ਗਿਆ, ਇਸ ਤੋਂ ਪਿੱਛੇ ਦਸ ਪਿੰਡ ਅਜਿਹੇ ਨੇ ਜਿਨ੍ਹਾਂ ਦਾ ਇਸ ਜ਼ਮੀਨ ਤੇ ਕਬਜ਼ਾ ਕਰਨ ਡੀਸਿਲਟਿੰਗ ਨਾ ਹੋਣ ਕਰੇ ਪਾਣੀ ਪਿੱਛੇ ਮਾਰ ਪੈਂਦੀ ਹੈ ਤੇ ਨੁਕਸਾਨ ਹੁੰਦਾ ਵੇ। ਇਹ ਗੱਲ ਆਈ ਸੀ ਵੀ ਜੇ ਇਹਨਾਂ ਦਾ ਪਿੰਡਾਂ ਨੇ ਜਿਨ੍ਹਾਂ ਨੇ ਨਜਾਇਜ਼ ਝੋਨਾ ਲਾਇਆ ਹੋਵੇ, ਚਲੋ ਇਹਨਾਂ ਦਾ ਨੁਕਸਾਨ ਵੀ ਹੋਇਆ ਹੋਵੇ, ਤੇ ਮੈਂ ਕਿਹਾ ਸੀ ਜਿਹੜੇ ਪਿਛਲੇ ਪਿੰਡਾਂ ਵਾਲੇ ਹਰ ਤੁਸੀਂ ਆਪਣੇ ਪਿੰਡ ਵਾਈਜ਼ ਆਪਣੇ ਘਰਾਂ ਦੇ ਵਿੱਚੋਂ ਕੁਝ ਪੈਸੇ ਇਕੱਠੇ ਕਰੋ, ਸੌ ਦੋ ਸੌ ਰੁਪਏ ਕੋਈ ਅਮਾਉਂਟ ਇਕੱਠੀ ਕਰੋ, ਤਾਂ ਕਿ ਜਿਹਨਾਂ ਇਹਨਾਂ ਦਾ ਝੋਨੇ ਦਾ ਨੁਕਸਾਨ ਹੈਗਾ ਇਹਨਾਂ ਨੂੰ ਵੀ ਮੁਆਵਜ਼ਾ ਇਨਡਾਇਰੈਕਟ ਵੇ ਨਾਲ ਮਿਲ ਸਕੇ। ਫਿਰ ਉਹਨੇ ਕਿਹਾ, ਨਹੀਂ ਸਰ, ਅਸੀਂ ਇੱਦਾਂ ਆਪਣੇ ਭਾਈਚਾਰਕ ਸਾਂਝ ਸਾਡੀ, ਅਸੀਂ ਇੱਕ ਦੂਜੇ ਪਿੰਡ ਤੋਂ ਪੈਸੇ ਤੇ ਨਹੀਂ ਲੈਣੇ, ਜੇ ਅਸੀਂ ਕਬਜ਼ਾ ਤੁਸੀਂ ਲੈਣਾ ਤੇ ਅਸੀਂ ਇੱਦਾਂ ਹੀ ਛੱਡ ਦਾਂਗੇ। ਹੁਣ ਇਹਦੇ ਵਿੱਚ ਦੱਸੋ, ਇਹ ਚ ਮੇਰੇ ਵੱਲੋਂ ਮਾੜੀ ਸ਼ਬਦਾਵਲੀ ਕਿੱਥੇ ਯੂਜ਼ ਕੀਤੀ ਗਈ? ਕੀ ਇਹ ਗੱਲ ਇਸ ਤਰ੍ਹਾਂ ਨਹੀਂ ਹੋਈ ਸੀ? ਦੱਸੋ ਤੁਸੀਂ।
ਜੀ।
ਇਸ ਤਰ੍ਹਾਂ ਹੋਈ ਸੀ ਨਾ? ਤੇ ਇਹਦੇ ਚ ਮਾੜੀ ਸ਼ਬਦਾਵਲੀ ਕਿੱਥੇ ਆ? ਬੇਸਿਕਲੀ ਕਾਰਨ ਕੀ ਹੈ? ਕਬਜ਼ੇ ਨਜਾਇਜ਼ ਨੇ, ਸਰਕਾਰ ਕਬਜ਼ਾ ਲੈ ਰਹੀ ਹੈ, ਸਰਕਾਰ ਦੀ ਮਨਸ਼ਾ ਵੇ ਨਜਾਇਜ਼ ਕਬਜ਼ੇ ਛਡਾਣੇ। ਸਰਕਾਰ ਦਾ ਇੱਕ ਮੋਟਿਵ ਸੀ, ਇੱਕ ਏਜੰਡੇ ਦੇ ਵਿੱਚ ਸੀਗਾ ਨਜਾਇਜ਼ ਕਬਜ਼ੇ ਛਡਾਣੇ। ਪੁਰਾਣੇ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਕੋਲੋਂ ਜਦੋਂ ਕਬਜ਼ਾ ਜਾ ਰਿਹਾ, ਡਰੇਨ ਨੂੰ ਪਾਣੀ ਨੂੰ ਜਾਣ ਨੂੰ ਨਿਕਾਸੀ ਦਾ ਰਸਤਾ ਮਿਲ ਰਿਹਾ। ਸਰਕਾਰ ਦਾ ਹੈਗਾ ਟੇਲ ਤੱਕ ਪਾਣੀ ਪਹੁੰਚਾਉਣਾ ਵੇ, ਪਾਣੀ ਦੀ ਨਿਕਾਸੀ ਕਰਨੀ ਹੈ। ਜਦੋਂ ਹੁਣ ਸਰਕਾਰ ਇਹੋ ਜਿਹੇ ਕੰਮ ਕਰ ਰਹੀ ਹੈ, ਲੋਕਾਂ ਦੇ ਬੈਨੀਫਿਟ ਦੇ ਕੰਮ ਕਰ ਰਹੀ ਹੈ, ਤੇ ਕੁਝ ਜਿਹੜੇ ਨਜਾਇਜ਼ ਕਬਜ਼ਾ ਧਾਰਕ ਨੇ ਉਹਨਾਂ ਨੂੰ ਤਕਲੀਫ ਹੋ ਰਹੀ ਹੈ। ਜਿਹੜੇ ਅੱਜ ਗਰੁੱਪ ਦੇ ਵਿੱਚ ਬੈਠੇ ਸਨ ਆ ਕੇ ਮੇਰੇ ਕੋਲ ਪਰਸੋਂ ਉਸ ਤੋਂ ਮੀਟਿੰਗ ਤੋਂ ਬਾਅਦ ਵੀ ਇਹ ਬੰਦੇ ਪੰਦਰਾਂ ਵੀਹ ਆਏ, ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਇਹ ਪੰਦਰਾਂ ਵੀਹ ਬੰਦੇ ਕਿਹੜੇ ਨੇ? ਮੈਂ ਕਿਹਾ ਇਹ ਉਹੀ ਪੰਦਰਾਂ ਵੀਹ ਪੱਚੀ ਬੰਦੇ ਨੇ ਨਾ ਜਿਨ੍ਹਾਂ ਨੇ ਡਰੇਨ ਦੇ ਉੱਤੇ ਕਬਜ਼ਾ ਕੀਤਾ। ਤੇ ਉਹ ਹੱਸ ਕੇ ਚਲੇ ਗਏ, ਕਹਿੰਦੇ ਹਾਂ ਜੀ ਬੰਦੇ ਤੇ ਉਹੀ ਜਿਹਨੂੰ ਤਕਲੀਫ ਹੈ ਉਹੀ ਬੰਦਾ ਇੱਥੇ ਆਏਗਾ। ਸੋ ਆਮ ਪਿੰਡ ਵਾਸੀ ਇਹਨਾਂ ਦੇ ਨਾਲ ਨਹੀਂ ਹੈਗਾ। ਇਹ ਉਹ ਪੰਦਰਾਂ ਵੀਹ ਪੱਚੀ ਉਹੀ ਬੰਦੇ ਨੇ ਜਿਨ੍ਹਾਂ ਨੇ ਡਰੇਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਤੇ ਸਰਕਾਰ ਦੀ ਮਨਸ਼ਾ ਵੀ ਨਜਾਇਜ਼ ਕਬਜ਼ੇ ਛੁਡਾਣੇ ਆ ਤੇ ਛੁਡਾਵਾਂਗੇ ਆਪਾਂ।
ਸਰ, ਦੂਜੇ ਪਾਸੇ ਗੱਲ ਕਰੀਏ, ਹਰਦੀਪ ਸਿੰਘ ਗਿਆਸਪੁਰਾ ਕਾਦੀਆਂ ਯੂਨੀਅਨ ਵੱਲੋਂ ਵੀ ਇੱਕ ਧਰਨਾ ਦਿੱਤਾ ਗਿਆ, ਰੋਡ ਜਾਮ ਕੀਤਾ ਹੈ।
ਰੋਡ ਜਾਮ ਕੀਤਾ ਹੋਇਆ ਜੀ।
ਸਰ, ਕਿ ਤੁਸੀਂ ਆਸ਼ਵਾਸਨ ਦਿੱਤਾ ਸੀਗਾ ਵੀ ਡਰੇਨ ਦਾ ਕੰਮ ਚਾਲੂ ਕੀਤਾ ਜਾਊ, ਫਿਰ ਵੀ ਉਹਨਾਂ ਨੇ ਅ, ਅੱਜ ਜਿਹੜਾ ਜਾਮ ਕੀਤਾ, ਕੀ ਹੈਗਾ ਜੀ ਮਾਮਲਾ?
ਬਿਲਕੁਲ ਬਿਲਕੁਲ ਇਹੋ ਹੀ ਗੱਲ ਏ। ਇੱਕ ਕਿਉਂਕਿ ਜਦੋਂ ਅਸੀਂ ਡਰੇਨ ਦੀ ਸਫਾਈ ਕਰ ਰਹੇ ਹਾਂ, ਲੱਖੋਵਾਲ ਗਰੁੱਪ ਦੇ ਕੁਛ ਇੱਕ ਬੰਦਿਆਂ ਨੇ ਉੱਥੇ ਧਰਨਾ ਦੇ ਦਿੱਤਾ ਸੀ, ਸਾਨੂੰ ਟੈਂਪਰੇਰੀ ਕੰਮ ਬੰਦ ਕਰਨਾ ਪਿਆ ਸੀਗਾ। ਤੇ ਜਿਹੜੇ ਦੂਜੇ ਪਾਸੇ ਗਿਆਸਪੁਰਾ ਨੇ, ਹਰਦੀਪ ਸਿੰਘ ਗਿਆਸਪੁਰਾ ਜਿਹੜਾ ਹੈਗਾ ਹੈ, ਆਪਣਾ ਕਾਦੀਆਂ ਗਰੁੱਪ ਦੇ ਹੈਗੇ ਨੇ, ਉਹਨਾਂ ਦਾ ਧਰਨਾ ਇਸ ਕਰਕੇ ਸੀਗਾ ਵੀ ਜਿਹੜੀ ਸਰਕਾਰੀ ਜ਼ਮੀਨ ਨੇ ਉਹ ਤੋਂ ਨਜਾਇਜ਼ ਕਬਜ਼ੇ ਛੁਡਾਏ ਜਾਣ, ਜਿਹੜਾ ਕਿ ਬਣਦਾ ਵੇ, ਤੇ ਜਿਹੜਾ ਪਾਣੀ ਦੀ ਨਿਕਾਸੀ ਠੀਕ ਹੋਈ, ਪਿੰਡ ਦੇ ਦਸ ਬਾਰਾਂ ਪਿੰਡਾਂ ਦਾ ਜਿਹੜਾ ਪਿੱਛਾ ਨਾ ਉਹ ਤਬਾਹੀ ਨਾ ਹੋ ਸਕੇ।
ਕਾਦੀਆਂ।
ਸੋ ਮੈਂ ਲੱਖੋਵਾਲ ਗਰੁੱਪ ਦੇ ਬੰਦਿਆਂ ਨੂੰ ਬੇਨਤੀ ਕਰਦਾ ਵਾਂ, ਤੁਸੀਂ ਕਿਸਾਨ ਮੋਢੀ ਹੋ, ਕਿਸਾਨਾਂ ਦੇ ਹੱਕਾਂ ਦੇ ਰਾਖੇ ਹੋ। ਪਿਛਲੇ ਦਸਾਂ ਪਿੰਡਾਂ ਦਾ ਪਾਣੀ ਜਿਹੜਾ ਵੇ ਰੁਕਣ ਕਰਕੇ ਉੱਥੇ ਉਹਨਾਂ ਦੀ ਫਸਲਾਂ ਵੀ ਨੁਕਸਾਨ ਹੁੰਦੀਆਂ ਵੇ, ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਹੁੰਦਾ ਵੀ ਖਦਸ਼ਾ ਬਣਿਆ ਰਹਿੰਦਾ। ਆਪਾਂ ਤੁਹਾਨੂੰ ਤੇ ਮੋਢੀ ਹੋ ਕੇ ਨਜਾਇਜ਼ ਜ਼ਮੀਨ ਦੇ ਉੱਤੇ ਖਲਾਈ ਕਰਾਣੀ ਚਾਹੀਦੀ ਜਿਹੜੇ ਉਹਨਾਂ ਨੇ ਫਸਲ ਬੋਈ ਹੋਈ ਹੈ, ਤਾਂ ਕਿ ਪਾਣੀ ਨੂੰ ਰਸਤਾ ਮਿਲੇ ਤੇ ਪਾਣੀ ਦੀ ਨਿਕਾਸੀ ਹੋ ਸਕੇ। ਜਿੱਥੋਂ ਤੱਕ ਹਰਦੀਪ ਸਿੰਘ ਗਿਆਸਪੁਰਾ ਨੇ ਜਿਹੜਾ ਲਾਇਆ ਹੋਇਆ ਧਰਨਾ ਵੇ, ਮੈਂ ਆਸ਼ਵਾਸਨ ਦਵਾਨਾ ਵਾਂ ਸਰਕਾਰ ਵੱਲੋਂ ਅਸੀਂ ਨਜਾਇਜ਼ ਜ਼ਮੀਨਾਂ ਦੇ ਜ਼ਮੀਨਾਂ ਦੇ ਕਬਜ਼ੇ ਖਾਲੀ ਕਰਾਵਾਂਗੇ, ਪਾਣੀ ਦੀ ਪ੍ਰੋਪਰ ਨਿਕਾਸੀ ਹੋਏਗੀ ਤੇ ਜਿਹੜਾ ਵੀ ਕੋਈ ਨਜਾਇਜ਼ ਕਬਜ਼ੇ ਕਰਕੇ ਕਿਸੇ ਨੂੰ ਹੈਗਾ ਉਹਨੂੰ ਇਗਨੋਰ ਨਹੀਂ ਕੀਤਾ ਜਾਏਗਾ। ਪਾਣੀ ਨਿਕਾਸੀ ਹੋ ਜਾਏਗੀ ਤੇ ਲੋਕਾਂ ਨੂੰ ਜਿਹੜਾ ਇਹ ਫਲੱਡ ਤੋਂ ਰਿਲੀਫ ਡੈਫੀਨਿਟਲੀ ਮਿਲੇਗਾ।
ਤੇ ਹੁਣ ਸਰ ਰੋਡ ਖੁਲਵਾ ਦਿੱਤਾ ਜਾਊਗਾ ਜੀ ਉਹ?
ਕੰਮ ਚਾਲੂ ਹੋ ਜਾਏਗਾ ਜੀ।
ਬਿਲਕੁਲ ਕੰਮ ਅੱਜ ਸ਼ੁਰੂ ਕਰਾਂਗੇ ਜੀ ਆਪਾਂ, ਅਸੀਂ ਬਿਲਕੁਲ ਇਸ ਗੱਲ ਤੇ ਵਚਨਬੱਧ ਹੈਗੇ ਆ, ਕੰਮ ਸ਼ੁਰੂ ਕਰਾਂਗੇ।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।